ਸਤਿ ਸ਼੍ਰੀ ਅਕਾਲ, The Unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਪਰਮਿੰਦਰ ਸਿੰਘ। ਦੋਸਤੋ, ਕੱਲ ipl ਦੇ ਵਿੱਚ ਪੰਜਾਬੀਆਂ ਨੇ ਇਤਿਹਾਸ ਰਚ ਦਿੱਤਾ। ਤਕਰੀਬਨ 11 ਸਾਲਾਂ ਬਾਅਦ ਪੰਜਾਬੀਆਂ ਨੇ ਫਾਈਨਲ ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ। ਮੁੰਬਈ ਇੰਡੀਅਨ ਨੂੰ ਹਰਾ ਕੇ ਪੰਜਾਬੀਆਂ ਨੇ ਇਤਿਹਾਸ ਰਚਿਆ ਤੇ ਮੇਰੇ ਨਾਲ ਨੇ ਤਜਿੰਦਰ ਚੰਦੀ, ਜਿਨ੍ਹਾਂ ਦੇ ਨਾਲ ਅੱਜ ਅਸੀਂ ਵਿਚਾਰ ਚਰਚਾ ਕਰਾਂਗੇ ਕਿ ਜਿਹੜਾ ਕੱਲ ਨੂੰ ਫਾਈਨਲ ਦਾ ਮੈਚ ਹੋਣ ਜਾ ਰਿਹਾ, ਯਾਨੀ ਕਿ 3 ਜੂਨ ਇੱਕ ਵੱਡਾ ਇਤਿਹਾਸਿਕ ਦਿਨ ਜਿਹੜਾ ਬਣਨ ਜਾ ਰਿਹਾ ਹੈ।
ਬਿਲਕੁਲ ਜੀ
ਪੰਜਾਬੀ ਜਿੱਤ ਸਕਦੇ ਨੇ ਜਾਂ ਫਿਰ RCB ਦੀ ਟੀਮ ਜਿੱਤ ਸਕਦੀ ਹੈ। ਬੇਸ਼ੱਕ ਕੋਈ ਵੀ ਜਿੱਤੇ, ਪਰ ਇਤਿਹਾਸ ਜ਼ਰੂਰ ਰਚਿਆ ਜਾਵੇਗਾ। ਤਜਿੰਦਰ ਚੰਦੀ ਮੇਰੇ ਸਹਿਯੋਗੀ ਮੇਰੇ ਨਾਲ ਮੌਜੂਦ ਨੇ। ਤਜਿੰਦਰ, ਜੇਕਰ ਗੱਲ ਕਰੀਏ ਕੱਲ ਦੇ ਮੈਚ ਦੀ, ਪਹਿਲੇ ਜ਼ਰੂਰ ਮੀਂਹ ਪਿਆ, ਲੱਗਿਆ ਕਿ ਸ਼ਾਇਦ ਮੈਚ ਅੱਜ ਨਾ ਹੀ ਹੋਵੇ, ਪਰ ਤਕਰੀਬਨ 2 ਘੰਟੇ ਡਿਲੇ ਹੋਣ ਤੋਂ ਬਾਅਦ ਮੈਚ ਜਿਹੜਾ ਸ਼ੁਰੂ ਹੋ ਜਾਂਦਾ ਤੇ ਪੰਜਾਬੀਆਂ ਨੇ ਇਤਿਹਾਸਿਕ ਜਿੱਤ ਜਿਹੜੀ ਹੈ ਹਾਸਲ ਕਰ ਲਈ ਹੈ।
ਜੀ ਹੂੰ ਬਿਲਕੁਲ। ਹਾਂ ਬਿਲਕੁਲ ਪਰਮਿੰਦਰ, ਜਿਵੇਂ ਕਿ ਪੂਰੇ ਦੇਸ਼ ਦੇ ਵਿੱਚ ਚਰਚਾ ਹੋ ਰਹੀ ਆ ਪੰਜਾਬ ਦੀ ਟੀਮ ਦੀ, ਤਾਂ ਕਹਿ ਸਕਦੇ ਆ ਪੰਜਾਬੀ ਆ ਗਏ ਹੋਏ ਤੇ ਪੰਜਾਬੀ ਛਾ ਗਏ ਹੋਏ, ਹਨਾ।
ਹਾਂ ਬਿਲਕੁਲ।
ਤੇ ਜਿਵੇਂ ਕਿ ਤੁਸੀਂ ਪੁੱਛਿਆ ਕੱਲ ਦਾ ਮੈਚ, ਤਾਂ ਕੱਲ ਦੇ ਮੈਚ ਦੇ ਉੱਤੇ ਸਾਰੇ ਦੇਸ਼ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ। ਨਰਿੰਦਰ ਮੋਦੀ ਸਟੇਡੀਅਮ ਅਹਿਮਦਾਬਾਦ ਦੇ ਵਿੱਚ ਪਰਮਿੰਦਰ ਇਹ ਮੈਚ ਖੇਡਿਆ ਗਿਆ, ਪਰ ਮੀਂਹ ਨੇ ਦਸਤਕ ਦਿੱਤੀ ਤਾਂ ਗਰਾਊਂਡ ਦੇ ਵਿੱਚ ਜਿੰਨੇ ਵੀ ਕ੍ਰਿਕਟ ਦੇਖਣ ਵਾਲੇ ਪ੍ਰਸ਼ੰਸਕ ਆਏ ਹੋਏ ਸੀ ਉਹ ਉੱਠ ਕੇ ਨਹੀਂ ਗਏ।
ਹੂੰ
ਉਹਨਾਂ ਨੂੰ ਉਮੀਦ ਸੀ ਵੀ ਮੀਂਹ ਹਟੇਗਾ ਤਾਂ ਮੈਚ ਜ਼ਰੂਰ ਦੇਖਣ ਨੂੰ ਮਿਲੂਗਾ।
ਹੂੰ ਬਿਲਕੁਲ ਬਿਲਕੁਲ, ਉਤਸ਼ਾਹ ਬਿਲਕੁਲ ਬਣਿਆ ਰਿਹਾ।
ਹਾਂ ਬਿਲਕੁਲ। ਤੇ ਜਿਵੇਂ ਪਰਮਿੰਦਰ ਬਾਰਿਸ਼ ਹਟਦੀ ਆ ਤਾਂ ਖਿਡਾਰੀ ਤੋਂ ਇਲਾਵਾ ਜਿਹੜੇ ਮੈਚ ਦੇਖਣ ਆਉਂਦੇ ਨੇ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ।
ਹੂੰ
ਤਾਂ ਟੌਸ ਦੇ ਵਾਸਤੇ ਜਿਵੇਂ ਹੀ ਦੋਨੇ ਪਲੇਅਰ, ਦੋਨੇ ਕਪਤਾਨ ਗਰਾਊਂਡ ਦੇ ਵਿੱਚ ਆਏ ਤਾਂ ਦਰਸ਼ਕ ਨੇ ਜਿਹੜੇ ਝੂਮ ਉੱਠੇ ਵੀ ਅੱਜ ਤਾਂ ਉਹਨਾਂ ਨੂੰ ਮੈਚ ਦੇਖਣ ਨੂੰ ਮਿਲ ਜੂਗਾ ਤੇ ਕੋਈ ਨਾ ਕੋਈ ਟੀਮ ਫਾਈਨਲ 'ਚ ਪਹੁੰਚੂਗੀ।
ਹੂੰ ਹੂੰ
ਤਾਂ ਟਾਸ ਜਿੱਤਿਆ ਪੰਜਾਬ ਦੀ ਟੀਮ ਨੇ, ਪਹਿਲਾਂ ਫੀਲਡਿੰਗ ਕਰਨ ਦਾ ਫੈਸਲਾ ਲਿਆ ਤੇ ਇਹ ਫੈਸਲਾ ਪਰਮਿੰਦਰ ਸਹੀ ਸਾਬਤ ਹੋਇਆ, ਕਿਉਂਕਿ ਅਕਸਰ ਹੀ ਜਿਹੜਾ ਨਰਿੰਦਰ ਮੋਦੀ ਸਟੇਡੀਅਮ ਹੈ ਅਹਿਮਦਾਬਾਦ ਦੇ ਵਿੱਚ, ਉੱਥੇ ਜਿਹੜੀ ਟੀਮ ਪਹਿਲਾਂ ਬੈਟਿੰਗ ਕਰਦੀ ਆ ਕਿਤੇ ਨਾ ਕਿਤੇ ਉਹਨੂੰ ਕੋਈ ਫਾਇਦਾ ਨਹੀਂ ਹੁੰਦਾ ਬੈਟਿੰਗ ਦਾ।
ਹੂੰ
230 ਰਨ ਵੀ ਚੇਜ ਹੋਇਆ ਹੋਇਆ ਉੱਥੇ।
ਹੂੰ
ਤੇ ਮੁੰਬਈ ਦੀ ਟੀਮ ਦੀ ਸ਼ੁਰੂਆਤ ਹਾਲਾਂਕਿ ਪਰਮਿੰਦਰ ਖਰਾਬ ਰਹੀ। ਰੋਹਿਤ ਸ਼ਰਮਾ ਇੱਕ ਵੱਡਾ ਨਾਮ ਆ, ਕਪਤਾਨੀ ਦੇ ਵਿੱਚ 5 ਵਾਰੀ ਖਿਤਾਬ ਜਿੱਤ ਚੁੱਕੀ ਹੈ ਟੀਮ ਮੁੰਬਈ ਦੀ, ਤਾਂ ਮੁੰਬਈ ਨੂੰ ਬਹੁਤ ਆਸਾਂ ਸਨ ਕਿ ਰੋਹਿਤ ਸ਼ਰਮਾ ਸਾਨੂੰ ਤਗੜੀ ਸ਼ੁਰੂਆਤ ਦੇ ਦੂਗਾ, ਪਰੰਤੂ ਝਟਕਾ ਮਿਲਦਾ ਮੁੰਬਈ ਦਾ, ਪਹਿਲਾ ਵਿਕਟ ਡਿੱਗਦਾ ਰੋਹਿਤ ਸ਼ਰਮਾ ਦਾ, ਤਾਂ ਪੰਜਾਬ ਦੀ ਟੀਮ 'ਚ ਕੌਨਫੀਡੈਂਸ ਆ ਜਾਂਦਾ ਵੀ ਅਸੀਂ ਇੱਕ ਵੱਡਾ ਥੰਮ ਗੇਰ ਲਿਆ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਜਦੋਂ ਇੱਕ ਵੱਡਾ ਥੰਮ ਰੋਹਿਤ ਸ਼ਰਮਾ ਦਿੱਗਜ ਖਿਡਾਰੀ ਹੈ, ਚਲੋ ਜੇ ਆਪਾਂ ਉਹਦੀ ਵਿਕਟ ਪੰਜਾਬ ਨੂੰ ਜਲਦੀ ਮਿਲ ਜਾਂਦੀ ਹੈ ਤਾਂ ਪੰਜਾਬ ਦੇ ਸਾਰੇ ਖਿਡਾਰੀਆਂ 'ਚ ਹੌਸਲਾ ਵੱਧ ਗਿਆ ਤੇ ਇਹੀ ਹੌਸਲਾ ਪਰਮਿੰਦਰ ਐਂਡ ਤੱਕ ਜਾਰੀ ਰਿਹਾ।
ਹੂੰ
ਹਾਂ ਬੇਸ਼ੱਕ 203 ਰਨ ਬੋਰਡ ਦੇ ਉੱਤੇ ਲੱਗ ਗਏ ਤੇ ਅਜਿਹੇ ਮੈਚ ਦੇ ਵਿੱਚ 203 ਰਨ ਬਹੁਤ ਹੁੰਦੇ ਨੇ, ਕਿਉਂਕਿ ਜਦੋਂ ਟੀਮ ਦੇ ਕੋਲ ਬੁਮਰਾ ਤੇ ਟ੍ਰੈਂਟ ਬੋਲਟ ਵਰਗੇ ਬੋਲਰ ਹੋਣ ਤਾਂ ਇਹ ਸਕੋਰ ਤਾਂ 250 ਵਰਗਾ ਲੱਗਣ ਲੱਗ ਜਾਂਦਾ ਟੀਮ ਨੂੰ।
ਹੂੰ ਹੂੰ ਬਿਲਕੁਲ। ਹੂੰ
ਪਰ ਪੰਜਾਬ ਦੀ ਟੀਮ ਕਹਿ ਸਕਦੇ ਆ ਪੰਜਾਬੀ ਆਏ ਤੇ ਪੰਜਾਬੀ ਛਾਏ, ਕਿਉਂਕਿ ਕਪਤਾਨ ਆ ਜਿਹੜਾ ਅਈਅਰ, ਉਹਦੀ ਕਪਤਾਨੀ ਲਾਜਵਾਬ ਆ ਪਰਮਿੰਦਰ, ਕਿਉਂਕਿ ਪਹਿਲਾਂ ਵੀ ਆਪਣੀ ਕਪਤਾਨੀ 'ਚ ਟੀਮ ਨੂੰ ਫਾਈਨਲ ਵਿੱਚ ਉਹ ਪਹੁੰਚਾ ਦਿੱਤਾ ਹੈ ਉਹਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਲਾਂਕਿ ਪੰਜਾਬ ਦੀ ਟੀਮ ਦੀ ਕਪਤਾਨੀ ਪਹਿਲੀ ਵਾਰੀ ਸੰਭਾਲੀ ਆ, ਪਰ ਅਈਅਰ ਦੀ ਤਾਰੀਫ ਬਣਦੀ ਹੈ ਕਿਉਂਕਿ ਕਪਤਾਨੀ ਪਾਰੀ ਖੇਡੀ, ਐਂਡ ਤੱਕ ਪਰਮਿੰਦਰ ਆਊਟ ਨਹੀਂ ਹੋਇਆ ਤੇ 87 ਰਨ ਤਾਬੜਤੋੜ।
ਹੂੰ ਹੂੰ
ਆਪਾਂ ਕਹਿ ਸਕਦੇ ਹਾਂ ਵੀ ਟਿੱਪ ਟਿੱਪ ਆਪਾਂ ਕਹਿ ਦਈਏ ਵੀ ਸਿੰਗਲ, ਡਬਲ।
ਮਤਲਬ ਕਪਤਾਨ ਦੀ ਜਿਹੜੀ ਭੂਮਿਕਾ ਸੀ ਉਹ ਬਖੂਬੀ ਨਿਭਾਈ ਹੈ ਕੱਲ ਅਈਅਰ ਨੇ।
ਬਹੁਤ ਬਿਲਕੁਲ ਬਿਲਕੁਲ। ਤਾਂ ਪਰਮਿੰਦਰ, ਸ਼ੁਰੂਆਤ ਪੰਜਾਬ ਦੀ ਵੀ ਖਰਾਬ ਰਹੀ ਆ। ਪ੍ਰਭ ਸਿਮਰਨ ਤੂਫਾਨੀ ਪਾਰੀਆਂ ਖੇਡਦਾ ਰਿਹਾ, ਬਹੁਤ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕੀਤਾ ਪ੍ਰਿਆਂਸ਼ ਆਰੀਆ ਤੇ ਪ੍ਰਭ ਸਿਮਰਨ ਨੇ ਪਰੰਤੂ ਜਦੋਂ 203 ਦਾ ਸਕੋਰ ਹੋਵੇ ਤਾਂ ਜਿਹੜੀ ਓਪਨਿੰਗ ਜੋੜੀ ਹੁੰਦੀ ਆ ਉਹ 6 ਓਵਰਾਂ ਦਾ ਫਾਇਦਾ ਉਠਾਉਂਦੀ ਆ।
ਹੂੰ
ਪਰਮਿੰਦਰ, ਵੀ 6 ਓਵਰਾਂ ਤੱਕ ਕੋਈ ਵਿਕਟ ਨਾ ਸਾਡੀ ਡਿੱਗੇ ਤੇ ਅਸੀਂ 60 ਤੇ 70 ਰਨ ਸਾਡੇ ਲੱਗ ਜਾਣ, ਤੇ ਜਦੋਂ ਟੀਮ ਦੀਆਂ 6 ਓਵਰ ਪਾਵਰ ਪਲੇ ਤੋਂ ਪਹਿਲਾਂ ਇੱਕ ਦੋ ਵਿਕਟਾਂ ਡਿੱਗ ਜਾਣ ਤਾਂ ਟੀਮ ਤੇ ਪ੍ਰੈਸ਼ਰ ਆ ਜਾਂਦਾ।
ਹੂੰ ਸੰਭਲ ਕੇ ਖੇਡਣ ਦੀ ਲੋੜ ਹੁੰਦੀ ਹੈ। ਬਿਲਕੁਲ।
ਤੇ ਜਦੋਂ ਪ੍ਰਭ ਸਿਮਰਨ ਤੇ ਆਰੀਆ, ਪ੍ਰਿਆਂਸ਼ ਆਰੀਆ, ਦੋਨੇ ਨੌਜਵਾਨ ਖਿਡਾਰੀ ਤੂਫਾਨੀ ਬੱਲੇਬਾਜ਼ ਜਦੋਂ ਆਊਟ ਹੁੰਦੇ ਨੇ ਤਾਂ ਸਾਰਾ ਦਾਰੋਮਦਾਰ ਆ ਜਿਹੜਾ ਅਈਅਰ ਤੇ ਆ ਜਾਂਦਾ, ਤੇ ਅਈਅਰ ਨੂੰ ਲੱਗਦਾ ਵੀ ਅੱਜ ਮੌਕਾ ਹੈ ਮੇਰੇ ਕੋਲ ਤੇ ਮੈਂ ਇਤਿਹਾਸ ਰਚਨਾ, ਤਾਂ ਉਹੀ ਦਿਮਾਗ 'ਚ ਸੋਚ ਲੈ ਕੇ ਕਪਤਾਨੀ ਪਾਰੀ ਖੇਡ ਗਿਆ, 87 ਰਨ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਤੇ ਪਰਮਿੰਦਰ, ਇੱਥੇ ਨਿਹਾਲ ਵਡੇਰਾ ਦੀ ਵੀ ਤਾਰੀਫ ਕਰਨੀ ਬਣਦੀ ਆ। ਪੰਜਾਬੀ ਨੌਜਵਾਨ ਪਲੇਅਰ ਆ ਨਿਹਾਲ ਵਡੇਰਾ, ਸ਼ਾਨਦਾਰ ਪ੍ਰਦਰਸ਼ਨ ਕਰ ਰਿਹਾ ਮਿਡਲ ਆਰਡਰ ਦੇ ਵਿੱਚ ਆਣ ਕੇ। ਛੋਟੀਆਂ ਪਾਰੀਆਂ ਕਹਿ ਸਕਦੇ ਆ, ਪਰ ਉਹ ਪਾਰੀਆਂ ਨੇ ਜਿਹੜੀਆਂ ਪਰਮਿੰਦਰ ਟੀਮ ਦੇ ਲਈ ਬਹੁਤ ਲਾਜਵਾਬ ਸਾਬਤ ਹੋਈਆਂ ਨੇ।
ਹੂੰ
ਹਾਲਾਂਕਿ 40 ਦੇ ਕਰੀਬ ਰਨ ਬਣਾਏ ਨੇ, ਪਰ ਉਹ ਬੇਕੀਮਤੀ ਆਪਾਂ ਕਹਿ ਦਈਏ ਵੀ ਬਹੁਤ ਵੈਲਿਊ ਵਾਲੇ ਰਨ ਨਿਹਾਲ ਵਡੇਰਾ ਨੇ ਵੀ ਕਪਤਾਨ ਦੇ ਨਾਲ ਪਾਰੀ ਖੇਡੀ ਆ। ਤਾਂ ਇਹ ਦੋ ਜਿਹੜੀਆਂ ਪਾਰੀਆਂ ਸੀਗੀਆਂ, ਅਈਅਰ ਤੇ ਨਿਹਾਲ ਵਡੇਰਾ, ਇਹ ਪਾਰੀਆਂ ਦੀ ਬਦੌਲਤ ਪੰਜਾਬ ਆ ਜਿਹੜਾ ਛਾ ਗਿਆ ਤੇ ਪੰਜਾਬੀ ਆਏ ਨੇ, ਪੰਜਾਬੀ ਛਾਏ ਨੇ, ਤੇ ਹੁਣ ਫਾਈਨਲ ਦੇ ਵਿੱਚ ਪੰਜਾਬੀ ਧਮਾਲਾਂ ਪਾਉਣ ਨੂੰ ਪਰਮਿੰਦਰ ਪੂਰੇ ਤਿਆਰ ਨੇ।
ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਚੰਦੀ, ਕੱਲ ਵਾਲਾ ਮੈਚ ਕਿੱਥੇ ਹੋਣਾ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਉਹ ਵੀ ਦੱਸ ਦਿਓ ਤੇ ਟਾਈਮਿੰਗ ਕੀ ਰਹਿਣ ਵਾਲੀ ਹੈ ਉਹ ਵੀ ਦੱਸ ਦਿਓ, ਤਾਂ ਕਿ ਆਪਣੇ ਦਰਸ਼ਕ ਜਿਹੜੇ ਨੇ ਪੰਜਾਬ ਨੂੰ ਸਪੋਰਟ ਕਰਦੇ ਨੇ ਜਾਂ ਫਿਰ ਆਰਸੀਬੀ ਨੂੰ ਸਪੋਰਟ ਕਰਦੇ ਨੇ, ਉਹ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਸਕਰੀਨਾਂ ਦੇ ਅੱਗੇ ਬੈਠ ਜਾਣ।
ਜੀ। ਹਾਂ ਜੀ ਪਰਮਿੰਦਰ, ਨਰਿੰਦਰ ਮੋਦੀ ਸਟੇਡੀਅਮ ਅਹਿਮਦਾਬਾਦ ਗੁਜਰਾਤ ਦੇ ਵਿੱਚ ਇਹ ਮੈਚ ਖੇਡਿਆ ਜਾਣਾ ਹੈ ਭਲਕੇ, ਯਾਨੀ ਕਿ 3 ਜੂਨ ਨੂੰ। ਤਾਂ ਸਹੀ ਸਮਾਂ ਜਿਹੜਾ ਮੈਚ ਸ਼ੁਰੂ ਹੁੰਦਾ 7:30 ਵਜੇ, ਜਿਵੇਂ ਕਿ ਪਹਿਲਾਂ ipl ਦੇ ਸਾਰੇ ਮੈਚ ਸ਼ੁਰੂ ਹੋਏ ਨੇ।
ਹੂੰ
ਬੇਸ਼ੱਕ ਰਾਤ ਤਾਂ ਮੀਂਹ ਪਿਆ ਤਾਂ ਮੈਚ 9:45 ਵਜੇ ਸ਼ੁਰੂ ਹੋਇਆ, ਪਰੰਤੂ ਜੇ ਕੱਲ ਮੀਂਹ ਨਹੀਂ ਪੈਂਦਾ ਤਾਂ 7:30 ਵਜੇ ਮੈਚ ਸ਼ੁਰੂ ਹੋਵੇਗਾ।
ਹੂੰ
7:30 ਵਜੇ ਤੋਂ ਪਹਿਲਾਂ ਤੁਸੀਂ ਪਰਮਿੰਦਰ ਲਾ ਲਓ ਗਰਾਊਂਡ ਆ ਜਿਹੜਾ ਫੁੱਲ ਹੋਣ ਵਾਲਾ, ਕਿਉਂਕਿ ਫਾਈਨਲ ਮੈਚ ਹੈ ਤੇ ਦੋਨੇ ਟੀਮਾਂ ਦਾ ਸ਼ਾਨਦਾਰ ਪ੍ਰਦਰਸ਼ਨ ਰਿਹਾ।
ਬਿਲਕੁਲ। ਹੂੰ
ਪਰਮਿੰਦਰ, ਦੋਨੇ ਟੀਮਾਂ ਦੇ ਅੰਕ ਵੀ ਬਰਾਬਰ ਨੇ। ਦੋਨੇ ਟੀਮਾਂ ਨੇ ਜਿਹੜੀਆਂ ਜਿੱਤਾਂ ਦਰਜ ਕੀਤੀਆਂ ਨੇ, 9 ਪੰਜਾਬ ਨੇ ਜਿੱਤਾਂ ਦਰਜ ਕੀਤੀਆਂ ਨੇ ਤੇ 9 ਬੰਗਲੌਰ ਨੇ।
ਹਾਂ ਨੋ ਹਾਂ।
4 ਮੈਚ ਪੰਜਾਬ ਹਾਰਿਆ ਤੇ 4 ਬੰਗਲੌਰ ਹਾਰਿਆ, ਤਾਂ ਹੁਣ ਇੱਕ ਮੈਚ ਰਹਿ ਗਿਆ ਫਾਈਨਲ, ਫਾਈਨਲ ਰਹਿ ਗਿਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਪੰਜਾਬੀ ਫਾਈਨਲ ਦੇ ਵਿੱਚ ਛਾਉਣ ਵਾਲੇ ਨੇ, ਇਹ ਉਮੀਦਾਂ ਨੇ, ਸਾਰੀਆਂ ਉਮੀਦਾਂ ਟਿਕੀਆਂ ਹੋਈਆਂ ਨੇ।
ਹੂੰ
ਇੱਕ ਵਾਰੀ ਫਿਰ ਤੋਂ ਪ੍ਰਭ ਸਿਮਰਨ ਤੇ ਪ੍ਰਿਆਂਸ਼ ਆਰੀਆ ਤੇ ਉਮੀਦਾਂ ਰਹਿਣਗੀਆਂ ਤੇ ਕਪਤਾਨ ਦੇ ਉੱਤੇ ਪਰਮਿੰਦਰ ਫਿਰ ਤੋਂ ਨਜ਼ਰਾਂ ਰਹਿਣਗੀਆਂ, ਕਿਉਂਕਿ 87 ਰਨ ਦੀ ਪਾਰੀ ਫਿਰ ਤੋਂ ਯਾਦ ਆਊਗੀ ਤਾਂ ਬੰਗਲੌਰ ਦੀ ਟੀਮ ਦੇ ਵਿੱਚ ਇਹੀ ਦਿਮਾਗ 'ਚ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੁਣ ਇਹ ਇੱਕ ਆਖਰੀ ਮੌਕਾ ਹੁਣ ਪੰਜਾਬ ਦੀ ਟੀਮ ਦੇ ਕੋਲ ਵੀ, ਕਿਉਂਕਿ ਤਕਰੀਬਨ ਬੜੇ ਲੰਬੇ ਅਰਸੇ ਤੋਂ, ਇੱਕ ਦਹਾਕੇ ਤੋਂ ਵੀ ਵਧੇਰਾ ਸਮਾਂ ਹੋ ਗਿਆ ਹੈ, ਪੰਜਾਬੀ ਉਡੀਕਦੇ ਰਹੇ ਨੇ ਕਿ ਕਦੋਂ ਟਰੋਫੀ ਸਾਡੇ ਕੋਲ ਆਵੇਗੀ, ਕਦੋਂ ਅਸੀਂ ਵੀ ਜਿਹੜੀ ਟਰੋਫੀ ਦਾ ਨਿੱਘ ਹੈ ਉਹ ਅਸੀਂ ਮਾਣ ਸਕਾਂਗੇ।
ਹਾਂਜੀ ਬਿਲਕੁਲ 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 ਬਿਲਕੁਲ
ਤਾਂ ਹੁਣ ਇੱਕ ਬਹੁਤ ਵਧੀਆ ਮੌਕਾ ਹੈ ਆਰਸੀਬੀ ਦੇ ਕੋਲ ਵੀ, ਕਿਉਂਕਿ ਉਹ ਵੀ ਬੜੇ ਲੰਬੇ ਸਮੇਂ ਤੋਂ ਜਦੋਜਹਿਦ ਕਰ ਰਹੇ ਨੇ, ਕੋਹਲੀ ਜਿਹੜੇ ਨੇ, virat kohli, ਉਹ ਵੀ ਪੂਰਾ ਆਪਣੇ ਟੀਮ ਨੂੰ ਜੋਸ਼ ਦਿੰਦੇ ਨੇ।
ਬਿਲਕੁਲ ਪਰਮਿੰਦਰ, ਬਿਲਕੁਲ
ਕੋਈ ਆਊਟ ਹੋਵੇ, ਕੋਈ ਬੋਲਰ ਹੋਵੇ, ਕੋਈ ਬੈਟਸਮੈਨ ਹੋਵੇ, ਹਰ ਇੱਕ ਨੂੰ ਜੋਸ਼ ਪੂਰਾ ਦਿੰਦੇ ਨੇ ਉਹ।
ਬਿਲਕੁਲ ਜੀ।
RCB ਦੀ ਟੀਮ ਦੀ ਆਪਾਂ ਗੱਲ ਕਰੀਏ ਤਾਂ ਕਿਹੜੇ-ਕਿਹੜੇ ਬੱਲੇਬਾਜ਼ ਨੇ ਜਿਹੜੇ ਪੰਜਾਬ ਦੀ ਟੀਮ ਨੂੰ ਕਿਤੇ ਨਾ ਕਿਤੇ ਮਹਿੰਗੇ ਸਾਬਤ ਹੋ ਸਕਦੇ ਨੇ, ਖਤਰਾ ਬਣ ਸਕਦੇ ਨੇ, ਉਹਦੇ ਬਾਰੇ ਜ਼ਰੂਰ ਦੱਸੋ।
ਹਾਂ ਪਰਮਿੰਦਰ, ਬਹੁਤ ਵੱਡਾ ਸਵਾਲ ਕੀਤਾ, ਬਹੁਤ ਵਧੀਆ ਸਵਾਲ। ਬੰਗਲੌਰ ਦੀ ਟੀਮ ਨੂੰ ਜੇਕਰ ਕਿਸੇ ਤੋਂ ਸਾਵਧਾਨ ਰਹਿਣ ਦੀ ਲੋੜ ਆ ਤਾਂ virat kohli ਬਹੁਤ ਵੱਡਾ ਨਾਮ ਆ।
ਹੂੰ
ਅਕਸਰ ਹੀ ਪਰਮਿੰਦਰ ਦੇਖਣ ਚ ਆਇਆ ਕਿ ਜਿਹੜੇ ਵੱਡੇ ਮੈਚ ਹੁੰਦੇ ਨੇ, ਜਿਵੇਂ ਫਾਈਨਲ, ਸੈਮੀ ਫਾਈਨਲ ਦੇ ਵਿੱਚ virat kohli ਇੱਕ ਮਤਲਬ ਕਹਿ ਸਕਦੇ ਹਾਂ ਵੀ ਉੱਭਰ ਕੇ ਸਾਹਮਣੇ ਆਉਂਦਾ।
ਹੂੰ
ਜਿਵੇਂ ਵੱਡਾ ਨਾਮ ਆ ਤਾਂ ਵੱਡੇ ਮੈਚ ਦਾ ਪਲੇਅਰ virat kohli ਨੂੰ ਕਿਹਾ ਜਾਂਦਾ, ਤੇ ਚੇਜ਼ ਮਾਸਟਰ, ਯਾਨੀ ਕਿ ਬਾਅਦ ਦੇ ਵਿੱਚ ਜੇਕਰ ਬੱਲੇਬਾਜ਼ੀ ਆਉਂਦੀ ਹੈ ਬੰਗਲੌਰ ਦੀ ਤਾਂ ਕਿਤੇ ਨਾ ਕਿਤੇ ਫਿਰ ਤੋਂ ਚੇਜ਼ ਮਾਸਟਰ ਯਾਨੀ ਕਿ virat kohli ਦੇ ਉੱਤੇ ਉਮੀਦਾਂ ਟਿਕੀਆਂ ਰਹਿਣਗੀਆਂ। ਤਾਂ ਦੂਜੇ ਪਾਸੇ ਪਰਮਿੰਦਰ, ਫਿਲ ਸ਼ਾਲਟ ਨੂੰ ਵੀ ਭੁੱਲਣਾ ਨਹੀਂ ਚਾਹੀਦਾ, ਤਾਬੜਤੋੜ ਬੱਲੇਬਾਜ਼ ਆ, virat kohli ਦੇ ਨਾਲ ਓਪਨਿੰਗ ਕਰਦਾ ਤੇ ਦੋਨੇ ਪਲੇਅਰ ਬਹੁਤ ਖਤਰਨਾਕ ਨੇ।
ਹੂੰ
ਤੇ ਪੰਜਾਬ ਨੂੰ ਚਾਹੀਦਾ ਕਿ ਦੋਨਾਂ ਪਲੇਅਰਾਂ ਦੇ ਉੱਤੇ ਜੇਕਰ ਇੱਕ ਵਿਕਟ ਸ਼ੁਰੂਆਤੀ ਓਵਰਾਂ 'ਚ ਦੋਨਾਂ 'ਚੋਂ ਕਿਸੇ ਦੀ ਵੀ ਮਿਲ ਜਾਂਦੀ ਹੈ ਤਾਂ ਪੰਜਾਬ ਮੈਚ ਦੇ ਵਿੱਚ ਆ ਜਾਊਗਾ, ਫਿਰ ਪੰਜਾਬ ਪਿੱਛੇ ਮੁੜ ਕੇ ਨਹੀਂ ਦੇਖਦਾ।
ਹੂੰ
ਕਿਉਂਕਿ ਕੱਲ ਜਿਵੇਂ ਹੋਇਆ, ਰੋਹਿਤ ਸ਼ਰਮਾ ਦੀ ਵਿਕਟ ਜਦੋਂ ਪੰਜਾਬ ਨੂੰ ਮਿਲਦੀ ਹੈ ਤਾਂ ਸਾਰੇ ਖਿਡਾਰੀ ਇਕਜੁੱਟ ਹੋ ਗਏ, ਹੌਸਲਾ ਵੱਧ ਗਿਆ ਤੇ ਉਹ ਹੌਸਲਾ ਐਂਡ ਤੱਕ ਟੁੱਟਿਆ ਨਹੀਂ।
ਹੂੰ
ਤੇ ਕੱਲ ਵੀ ਫਾਈਨਲ ਦੇ ਵਿੱਚ ਪਰਮਿੰਦਰ ਇਹੀ ਹੋਣ ਵਾਲਾ ਹੈ, ਜੇ ਇੱਕ ਵਿਕਟ ਕਿਤੇ ਨਾ ਕਿਤੇ ਜੇ virat kohli ਦੀ ਵਿਕਟ ਪੰਜਾਬ ਲੈ ਲੈਂਦਾ ਤਾਂ ਪੰਜਾਬ ਛਾ ਜਾਊਗਾ, ਪੰਜਾਬੀ ਆਉਣਗੇ ਫਿਰ ਛਾ ਜਾਣਗੇ
ਬਿਲਕੁਲ। ਹੂੰ ਬਿਲਕੁਲ। ਤਜਿੰਦਰ, ਜੇ ਆਪਾਂ ਗੱਲ ਕਰੀਏ ਪੰਜਾਬ ਟੀਮ ਦੀ, ਕਿੰਗਜ਼ 11 ਦੀ ਜਾਂ ਫਿਰ RCB ਦੀ ਗੱਲ ਕਰੀਏ, ਕਦੀ ਪਹਿਲੇ ਇਹਨਾਂ ਨੂੰ ਚਾਂਸ ਮਿਲਿਆ ਫਾਈਨਲ ਦੇ ਵਿੱਚ ਜਾਣ ਦਾ?
ਜੀ। ਹੂੰ
ਕਿਹੜੇ-ਕਿਹੜੇ ਸੰਨ ਦੇ ਵਿੱਚ ਮਿਲਿਆ ਤੇ ਕਿੰਨੀ ਵਾਰ ਮਿਲਿਆ, ਕੀ ਉਦੋਂ ਜਿੱਤ ਪਾਏ ਜਾਂ ਨਾ ਜਿੱਤ ਪਾਏ, ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦੇ ਦਿਓ।
ਹੂੰ ਹਾਂ ਜੀ ਪਰਮਿੰਦਰ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਟੀਮ 2014 ਦੇ ਵਿੱਚ ਫਾਈਨਲ ਦੇ ਵਿੱਚ ਇੱਕ ਵਾਰ ਪਹੁੰਚੀ ਸੀਗੀ, ਪਰੰਤੂ ਉਹ ਫਾਈਨਲ ਮੈਚ ਪੰਜਾਬ ਜਿੱਤ ਨਹੀਂ ਸਕੀ।
ਹੂੰ
ਤਾਂ ਪੰਜਾਬ ਦੀ ਟੀਮ ਨੂੰ ਸਾਰੀ ਉਮਰ ਆਪਾਂ ਕਹਿ ਸਕਦੇ ਹਾਂ 2025 ਤੱਕ ਉਹ ਮਲਾਲ ਜ਼ਰੂਰ ਖਲਕਦਾ ਹੋਣਾ, ਹਜੇ ਵੀ ਖੜਕਦਾ ਹੋਣਾ ਦਿਮਾਗ 'ਚ ਵੀ ਅਸੀਂ ਫਾਈਨਲ 'ਚ ਪਹੁੰਚੇ ਪਰ ਫਾਈਨਲ ਨਹੀਂ ਜਿੱਤ ਸਕੇ।
ਹੂੰ
ਤਾਂ ਪੰਜਾਬ ਦੇ ਕੋਲ ਸੁਨਹਿਰੀ ਮੌਕਾ ਹੈ ਪਰਮਿੰਦਰ, ਕਿਉਂਕਿ ਅਜਿਹਾ ਮੌਕਾ ਪੰਜਾਬ ਨੂੰ ਕਦੇ ਨਹੀਂ ਮਿਲਣਾ, ਕਿਉਂਕਿ ਟੀਮ ਇਕਜੁੱਟ ਹੋ ਕੇ ਖੇਡੀ ਆ।
ਬਿਲਕੁਲ।
ਤਾਂ ਦੂਜੇ ਪਾਸੇ ਪਰਮਿੰਦਰ, ਬੰਗਲੌਰ ਦੀ ਟੀਮ ਨੂੰ ਵੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਤਿੰਨ ਵਾਰੀ ਉਹ ਪਹਿਲਾਂ ਫਾਈਨਲ ਖੇਡ ਚੁੱਕੇ ਨੇ, ਸ਼ਾਇਦ ਚੌਥੀ ਵਾਰੀ ਉਹ ਫਾਈਨਲ ਖੇਡਣ ਜਾ ਰਹੇ ਨੇ।
ਹੂੰ
ਤਾਂ virat kohli, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, virat kohli ਨੇ ਮਤਲਬ ਬਹੁਤ ਵੱਡੇ ਵੱਡੇ ਖਿਤਾਬ ਆਪਣੇ ਨਾਮ ਕੀਤੇ ਨੇ। ਜਿਹੜੀ ਇੰਡੀਆ ਦੀ ਟੀਮ ਦੀ ਗੱਲ ਕਰੀਏ, T20 world cup ਜਿੱਤਿਆ, ਤਾਂ 50 ਓਵਰਾਂ ਵਾਲਾ ਵਰਲਡ ਕੱਪ ਜਿੱਤਿਆ, ਤਾਂ ਇੱਕ ਟਰੋਫੀ ਹੈ ਜਿਹੜੀ virat kohli ਨਹੀਂ ਜਿੱਤ ਸਕਿਆ ਜਦੋਂ ਬੰਗਲੌਰ ਦੀ ਟੀਮ ਦੇ ਵਿੱਚ IPL। ਤਾਂ virat kohli ਦੇ ਦਿਮਾਗ ਦੇ ਵਿੱਚ ਵੀ ਹੋਵੇਗਾ ਕਿ ਜਾਂਦਾ ਜਾਂਦਾ ਮੈਂ, ਕਿਉਂਕਿ ਕ੍ਰਿਕਟ ਬਹੁਤ ਖੇਡ ਲਈ, ਹੋ ਸਕਦਾ ਹੈ ਇੱਕ IPL ਉਹ ਹੋਰ ਖੇਡ ਲਵੇ, ਕਿਉਂਕਿ ਸਰੀਰ ਉਹਦਾ ਫਿੱਟ ਹੈ, ਫਿਟਨੈਸ ਵੱਲ ਬਹੁਤ ਧਿਆਨ ਦਿੱਤਾ ਜਾਂਦਾ ਹੈ।
ਹੂੰ ਬਿਲਕੁਲ।
ਤਾਂ ਹੋ ਸਕਦਾ virat kohli ਅਗਲਾ ipl ਵੀ ਖੇਡ ਲਵੇ, ਪਰੰਤੂ ਕਿਤੇ ਨਾ ਕਿਤੇ ਮਾਈਂਡ ਦੇ ਵਿੱਚ ਤਾਂ ਇਹੀ ਚੱਲ ਰਿਹਾ ਹੋਵੇਗਾ ਵੀ ipl ਦੀ ਟਰੋਫੀ ਨੂੰ ਕਦੇ ਚੁੰਮਿਆ ਨਹੀਂ, ਤਾਂ ਐਤਕੀ ਉਹ ਵੀ ਜ਼ੋਰ ਲਾਉਣਗੇ ਪੂਰਾ। ਬੰਗਲੌਰ ਵਾਲੇ ਵੀ ਜ਼ੋਰ ਲਾਉਣਗੇ, ਉਹਨਾਂ ਨੇ ਵੀ ਨਹੀਂ ਛੱਡਣਾ। ਪਰੰਤੂ ਪੰਜਾਬੀ ਨੇ ਜਿਹੜੇ, ਪੰਜਾਬੀ ਪੂਰੇ ਹੌਸਲੇ ਨਾਲ ਆਏ ਹੋਏ ਨੇ, ਪੰਜਾਬੀ ਛਾਏ ਹੋਏ ਨੇ ਤੇ ਪੰਜਾਬ ਦੀ ਜਿੱਤ ਯਕੀਨੀ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਕੋਲ ਪਰਮਿੰਦਰ ਬੱਲੇਬਾਜ਼ਾਂ ਦੀ ਕਮੀ ਨਹੀਂ।
ਹਾਂ
ਤੂਫਾਨੀ ਬੱਲੇਬਾਜ਼ ਪ੍ਰਭ ਸਿਮਰਨ, ਪ੍ਰਿਆਂਸ਼ ਆਰੀਆ ਤੋਂ ਬਾਅਦ ਜੋਸ਼ ਇੰਗਲਿਸ਼ ਆਸਟ੍ਰੇਲੀਆ ਦੇ ਬੱਲੇਬਾਜ਼ ਆ, ਉਹ ਵੀ ਸ਼ਾਨਦਾਰ ਫਾਰਮ ਦੇ ਵਿੱਚ ਹੈਗਾ, ਤੇ ਨਿਹਾਲ ਵਡੇਰਾ ਹੋ ਗਿਆ, ਸ਼ਸ਼ਾਂਕ ਸਿੰਘ ਹੋ ਗਿਆ, ਆ ਬੋਲਰ ਆਪਾਂ ਕਹਿ ਦਈਏ ਫਿਰ ਬਿਲਕੁਲ ਪਰਮਿੰਦਰ ਅਰਸ਼ਦੀਪ ਬਹੁਤ ਸ਼ਾਨਦਾਰ ਫਾਰਮ ਦੇ ਵਿੱਚ ਆ, ਵਿਕਟਾਂ ਲੈ ਰਿਹਾ ਸ਼ੁਰੂਆਤੀ ਆਪਾਂ ਕਹਿ ਦਈਏ ਓਵਰਾਂ ਵਿੱਚ।
ਬਿਲਕੁਲ, ਚੰਗੀਆਂ ਪਾਰੀਆਂ ਖੇਡ ਚੁੱਕੇ ਨੇ ਸਾਰੇ। ਹੂੰ
ਤਾਂ ਪੰਜਾਬ ਦੀ ਟੀਮ ਪੂਰੀ ਲੈਸ ਆ ਬੈਟਿੰਗ ਤੇ ਬੋਲਿੰਗ ਦੇ ਨਾਲ।
ਹੂੰ
ਬੰਗਲੌਰ ਦੇ ਵਿੱਚ ਕਿਤੇ ਨਾ ਕਿਤੇ ਪਰਮਿੰਦਰ ਕਮੀ ਥੋੜੀ ਜਿਹੀ ਦੇਖਣ ਨੂੰ ਮਿਲ ਰਹੀ ਹੈ। ਜਿਹੜਾ ਉਹਨਾਂ ਦਾ ਮਿਡਲ ਆਰਡਰ ਆ ਨਾ, ਉਹ virat kohli ਤੋਂ ਬਾਅਦ ਕੋਈ ਇਹੋ ਜਿਹਾ ਪਲੇਅਰ ਨਹੀਂ ਦਿਖਦਾ ਜਿਹੜਾ ਐਂਡ ਤੱਕ ਲੈ ਜੇ।
ਹੂੰ
ਹਾਲਾਂਕਿ ਜਿਤੇਸ਼ ਸ਼ਰਮਾ ਕਪਤਾਨੀ ਕੀਤੀ ਸੀ ਪਿਛਲੇ 1-2 ਮੈਚਾਂ 'ਚ, ਕਿਉਂਕਿ ਰਜਤ ਪਾਟੀਦਾਰ ਉਹਨਾਂ ਦਾ ਕਪਤਾਨ ਆ, ਫਿੱਟ ਨਹੀਂ ਸੀ, ਤਾਂ ਹੁਣ ਰਜਤ ਪਾਟੀਦਾਰ ਵਾਪਸ ਆਇਆ ਤਾਂ ਜਿਤੇਸ਼ ਸ਼ਰਮਾ ਵਿਕਟ ਕੀਪਿੰਗ ਕਰਨਗੇ, ਪਰ ਤੂਫਾਨੀ ਬੱਲੇਬਾਜ਼ ਆ।
ਹੂੰ ਹੂੰ
ਪਿਛਲੇ ਮੈਚ ਤੁਸੀਂ ਦੇਖਿਆ ਕਿੱਦਾਂ ਲੰਬੇ ਲੰਬੇ ਛੱਕੇ ਮਾਰ ਕੇ ਮੈਚ ਜਿਤਾ ਦਿੱਤਾ, ਤਾਂ ਜਿਤੇਸ਼ ਸ਼ਰਮਾ ਤੇ ਨਜ਼ਰਾਂ ਰਹਿਣਗੀਆਂ। ਲਿਵਿੰਗ ਸਟੋਨ ਨੂੰ ਟੀਮ ਦੇ ਵਿੱਚ ਲਿਆ ਜਾਂਦਾ ਜਾਂ ਨਹੀਂ, ਇੰਗਲੈਂਡ ਦਾ ਪਲੇਅਰ ਆ ਤੇ ਲੀਅਮ ਲਿਵਿੰਗ ਸਟੋਨ ਇੱਕ ਧਾਕੜ ਬੱਲੇਬਾਜ਼ ਕਹਿ ਸਕਦੇ ਆ, ਉਹਦੀ ਪਾਰੀ ਅਹਿਮ ਹੋ ਸਕਦੀ ਹੈ ਜੇਕਰ ਫਾਈਨਲ 'ਚ ਉਹਨੂੰ ਖਿਡਾਇਆ ਜਾਂਦਾ, ਪਰ ਉਹ ਫਾਰਮ 'ਚ ਨਹੀਂ, ਤਾਂ ਇਹ ਵੀ ਬੰਗਲੌਰ ਦੇ ਉੱਤੇ ਦਬਾਅ ਹੋਊਗਾ।
ਹੂੰ ਹੂੰ ਬਿਲਕੁਲ। ਦੇਖੋ ਤਜਿੰਦਰ, ਪਤਾ ਗੱਲ ਕੀ ਆ, ਹੁਣ ਨਾ ਫਾਰਮ ਦੇ ਵਿੱਚ ਆਉਣਾ ਪੈਣਾ, ਕਿਉਂਕਿ ਇਹੀ ਟਾਈਮ ਹੁੰਦਾ ਹੈ ਆਪਣੀ ਪਹਿਚਾਣ ਬਣਾਉਣ ਦਾ।
ਬੰਗਲੌਰ ਦੀ ਗੇਂਦਬਾਜ਼ੀ ਜੀ ਆਉਣਾ ਪੈਣਾ ਜੀ।
ਜਿਹੜੇ ਹੁਣ ਤੱਕ ਨਹੀਂ ਚੱਲੇ, ਜੇ ਇਸ ਵਾਰ ਵੀ ਚੱਲ ਗਏ ਨਾ, ਫਾਈਨਲ ਦੇ ਵਿੱਚ ਵੀ ਚੱਲ ਗਏ, ਉਹ ਚੱਲਿਆਂ ਵਰਗੇ ਹੋ ਜਾਣਗੇ ਤੇ ਉਹਨਾਂ ਦਾ ਨਾਮ ਵੀ ਜਿਹੜਾ ਰੋਸ਼ਨ ਹੋ ਜਾਊਗਾ, ਕਿਉਂਕਿ ਉਹਨਾਂ ਨੇ ਟਰੋਫੀ ਜਿੱਤਣ ਦੇ ਵਿੱਚ ਵੱਡਾ ਯੋਗਦਾਨ ਪਾ ਦੇਣਾ।
ਜੀ
ਇਹ ਹੁਣ ਉਹਨਾਂ ਕੋਲ ਮੌਕਾ ਹੈ, ਜੇ ਇਸ ਵਾਰ ਚੱਲ ਜਾਂਦੇ ਨੇ, ਭਾਵੇਂ ਉਹ RCB ਦੇ ਨੇ ਜਾਂ ਭਾਵੇਂ ਉਹ ਪੰਜਾਬ ਕਿੰਗਸ ਦੇ ਨੇ, ਜਿਹੜੇ ਮੈਚ ਦੇ ਵਿੱਚ ਹੁਣ ਤੱਕ ਉਹਨਾਂ ਨੇ ਕੋਈ ਵੀ ਵੱਡਾ ਖੇਡ ਨਹੀਂ ਦਿਖਾਇਆ, ਪ੍ਰਦਰਸ਼ਨ ਵਧੀਆ ਨਹੀਂ ਦਿਖਾਇਆ, ਜੇ ਹੁਣ ਦਿਖਾ ਦਿੰਦੇ ਨੇ ਤਾਂ ਕਿਤੇ ਨਾ ਕਿਤੇ ਵਾਹਵਾ ਜ਼ਰੂਰ ਖੱਟ ਜਾਣਗੇ।
ਬਿਲਕੁਲ। ਹੂੰ ਹੂੰ ਹਾਂ ਪਰਮਿੰਦਰ, 2009 ਹੋ ਗਿਆ, 2016 ਦੀ ਗੱਲ ਕਰ ਲਈ ਜਾਵੇ, ਫਾਈਨਲ 'ਚ ਬੰਗਲੌਰ ਪਹੁੰਚੀ, ਤਾਂ ਹੁਣ 2025 ਦਾ ਫਾਈਨਲ ਕੱਲ੍ਹ ਨੂੰ ਹੋਣ ਜਾ ਰਿਹਾ ਤੇ ਬੰਗਲੌਰ ਦੀ ਟੀਮ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾਊਗੀ ਤੇ ਪੰਜਾਬ ਵੀ ਪਿੱਛੇ ਨਹੀਂ ਰਹਿਣ ਵਾਲੀ।
ਹੂੰ
ਤਾਂ ਬਹੁਤ ਤਗੜਾ ਮੈਚ ਪਰਮਿੰਦਰ ਆਪਾਂ ਨੂੰ ਦੇਖਣ ਨੂੰ ਮਿਲੂਗਾ।
ਬਿਲਕੁਲ।
ਆ ਦੋਨੇ ਟੀਮਾਂ ਦੇ ਵਿੱਚ ਜਿਹੜੀ ਟੀਮ ਹੌਸਲਾ ਬਣਾ ਕੇ ਰੱਖੂਗੀ, ਜਿਹੜੀ ਮੈਚ ਦੇ ਵਿੱਚ ਬਣੀ ਰਹੂਗੀ ਟੀਮ ਵੀ ਇਕਜੁੱਟ ਰਹਿ ਕੇ ਖਿਡਾਰੀ ਖੇਡਣਗੇ, ਤਾਂ ਉਹ ਟੀਮ ਬਾਜੀ ਮਾਰੂਗੀ। ਪਰ ਕਿਤੇ ਨਾ ਕਿਤੇ ਪਰਮਿੰਦਰ ਲੱਗਦਾ ਵੀ ਪੰਜਾਬ ਦੀ ਟੀਮ ਨੂੰ ਫਾਈਨਲ ਜਿੱਤਣ ਤੋਂ ਕੋਈ ਨਹੀਂ ਰੋਕ ਸਕਦਾ, ਚਾਹੇ ਉਹ virat kohli ਹੋਵੇ, ਕਿਉਂਕਿ ਇੱਕ ਪਲੇਅਰ ਦੇ ਨਾਲ ਟੀਮ ਨਹੀਂ ਜਿੱਤਦੀ, ਸਾਰੇ ਖਿਡਾਰੀਆਂ ਨੂੰ ਮਿਲ ਕੇ ਖੇਡਣਾ ਪੈਂਦਾ ਤੇ ਪੰਜਾਬ ਦੇ ਸਾਰੇ ਖਿਡਾਰੀ ਮਿਲ ਕੇ ਖੇਡਦੇ ਆਏ ਨੇ, ਇਸੇ ਕਰਕੇ ਪੰਜਾਬ ਫਾਈਨਲ 'ਚ ਪਹੁੰਚੀ ਹੈ।
ਹੂੰ
ਤੇ ਹੁਣ ਫਾਈਨਲ ਦੇ ਵਿੱਚ ਕਿਹੜੀ ਟੀਮ ਬਾਜੀ ਮਾਰਦੀ ਹੈ ਕੱਲ੍ਹ ਨੂੰ ਚਲੋ ਸਾਫ਼ ਹੋ ਜਾਊਗਾ, ਪਰੰਤੂ ਪੰਜਾਬ ਦੇ ਚਾਂਸ ਜ਼ਿਆਦਾ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬ ਦੀ ਟੀਮ ਜਿਸ ਤਰ੍ਹਾਂ ਖੇਡੀ ਆ ਮੁੰਬਈ ਦੇ ਖਿਲਾਫ, ਮੁੰਬਈ ਕੋਈ ਛੋਟੀ ਮੋਟੀ ਪਰਮਿੰਦਰ ਟੀਮ ਨਹੀਂ ਸੀ, 5 ਵਾਰੀ ਖਿਤਾਬ ਜਿੱਤ ਚੁੱਕੀ ਹੈ, ਬੁਮਰਾਹ ਵਰਗੇ ਗੇਂਦਬਾਜ਼ ਉਹਨਾਂ ਦੀ ਟੀਮ 'ਚ ਸੀ, ਤੇ ਜੇ ਉਹ ਗੇਂਦਬਾਜ਼ਾਂ ਦੇ ਨੂੰ ਬੌਣੇ ਸਾਬਤ ਕਰ ਸਕਦਾ ਪੰਜਾਬ, ਤਾਂ ਬੰਗਲੌਰ ਕੋਲ ਭੁਵਨੇਸ਼ਵਰ ਕੁਮਾਰ ਜਾਂ ਜੋਸ਼ ਹੇਜ਼ਲਵੁੱਡ ਨੇ, ਦੋ ਗੇਂਦਬਾਜ਼ਾਂ ਦੇ 8 ਓਵਰ ਨੇ, ਇਹਨਾਂ ਦੇ ਨਿਗਾਹ ਤੇ ਤਾਂ ਸਕੋਰ 200 ਤੋਂ ਉੱਤੇ ਦੇਖਣ ਨੂੰ ਮਿਲੂਗਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਸੋ ਕੱਲ ਦੇਖਣ ਵਾਲੀ ਗੱਲ ਰਵੇਗੀ ਕਿ ਕੌਣ ਜਿੱਤੇਗਾ, ਕਿ ਪੰਜਾਬ ਇੱਕ ਵਾਰ ਫਿਰ ਤੋਂ ਇਤਿਹਾਸ ਜਿਹੜਾ ਰਚ ਸਕੇਗਾ ਜਾਂ ਫਿਰ RCB ਜਿਹੜੀ ਹੈ ਉਹ ਟਰੋਫੀ ਆਪਣੇ ਨਾਮ ਕਰਦੀ ਹੈ।
ਜੀ।
ਕੱਲ ਦੇਖਣ ਵਾਲੀ ਗੱਲ ਰਵੇਗੀ। ਤੁਸੀਂ ਇਸ ਮੈਚ ਬਾਰੇ ਕੀ ਸੋਚਦੇ ਹੋ, ਕਿਸ ਨੂੰ ਸਪੋਰਟ ਕਰਦੇ ਹੋ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।